ਜੇ ਖੁਦਾ ਨਾ ਖਾਸਤਾ ਕੋਈ ਇਸ ਤਰ੍ਹਾਂ ਦੀ ਪਾਰਟੀ ਬਣਦੀ ਵੀ ਹੈ ਜਿਸ ਦੀ ਅਗਵਾਈ ਭਾਈ ਅੰਮ੍ਰਿਤਪਾਲ ਸਿੰਘ ਕਰਦੇ ਨੇ ਤੇ ਉਹ ਰਿਹਾ ਹੁੰਦੇ ਨੇ, ਤੇ ਐਦਾਂ ਦਾ ਕੋਈ ਭਵਿੱਖ ਦੇ ਵਿੱਚ ਕੋਈ ਪਲੇਟਫਾਰਮ ਬਣਦਾ ਸਿੱਖਾਂ ਦਾ, ਜਾਂ ਪਹਿਲਾਂ ਵੀ ਆਲਰੇਡੀ ਕਈ ਸਿੱਖ ਜਥੇਬੰਦੀਆਂ ਉੱਥੇ ਐਦਾਂ ਉੱਥੋਂ ਦੇ ਵੋਟ ਤੰਤਰ ਦੇ ਵਿੱਚ ਹਿੱਸਾ ਲੈਂਦੀਆਂ ਨੇ, ਉਹਨਾਂ ਦਾ ਕੋਈ ਗੱਠਜੋੜ ਬਣਦਾ, ਚਾਹੇ ਕੁਝ ਵੀ ਹੋਵੇ, ਪਰ ਉਸ ਦਾ ਜਿਸ ਮੁਕਾਮ ਦੇ ਉੱਤੇ ਖਾਲਿਸਤਾਨ ਦੀ ਇਸ ਵੇਲੇ ਲਹਿਰ ਹੈ, ਉਸ ਦੇ ਉੱਤੇ ਕੋਈ ਅਸਰ ਨਹੀਂ ਪੈਣਾ ਹੈਗਾ। ਇਹ ਗੱਲ ਇੰਡੀਅਨ ਸਟੇਟ ਨੂੰ ਵੀ ਪਤਾ, ਇਹ ਗੱਲ ਪੰਜਾਬ ਦੇ ਵਿੱਚ ਸਿੱਖਾਂ ਦੇ ਬੱਚੇ ਬੱਚੇ ਨੂੰ ਪਤਾ ਕਿ ਕੁਛ ਹੁੰਦਾ ਰਹੇ, ਕੁਛ ਵੀ ਹੋਵੇ, ਇੱਥੇ ਖਾਲਿਸਤਾਨ ਦੀ ਲੜਾਈ ਆ ਬਹੁਤ ਨਜ਼ਦੀਕ ਆ ਜਿੱਤਣ ਦੇ। ਇਹ ਤਾਂ ਇੱਕ ਇੱਕ ਤਰ੍ਹਾਂ ਦਾ ਉਹ ਮਤਲਬ ਕਹਿ ਲਈਏ ਕਿ ਕੋਸ਼ਿਸ਼ ਵਜੋਂ ਹੀ ਦੇਖ ਸਕਦੇ ਹਾਂ ਆਪਾਂ ਇਸ ਨੂੰ। ਤੇ ਕਿਉਂਕਿ ਇੱਕ ਦੋ ਲੱਖ ਤੋਂ ਵੱਧ ਵੋਟਾਂ ਦੇ ਫਰਕ ਨਾਲ ਜੇ ਜਿੱਤ ਹੁੰਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਉਸ ਦੇ ਬਾਵਜੂਦ ਵੀ ਰਿਹਾ ਨਾ ਕੀਤਾ ਜਾਣਾ, ਬਲਕਿ ਨੈਸ਼ਨਲ ਸਿਕਿਉਰਿਟੀ ਐਕਟ ਨੂੰ ਇੱਕ ਸਾਲ ਹੋਰ ਵਧਾ ਦੇਣਾ, ਉਸ ਤੋਂ ਬਾਅਦ ਯੂਏਪੀਏ ਐਕਟ ਲਾਗੂ ਕਰ ਦੇਣਾ, ਇਹ ਆਪਣੇ ਆਪ ਦੇ ਵਿੱਚ ਸਟੇਟ ਵੱਲੋਂ ਸੰਕੇਤ ਨੇ ਕਿ ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਇਸ ਨੂੰ ਉਦੋਂ ਹੀ ਰਿਹਾ ਕਰਾਂਗੇ ਜਦੋਂ ਖਾਲਿਸਤਾਨ ਬਣੂਗਾ। ਸੋ ਇਹ ਗੱਲਾਂ ਨੇ, ਸਾਨੂੰ ਧਿਆਨ ਰੱਖਣਾ ਚਾਹੀਦਾ, ਅੰਮ੍ਰਿਤਪਾਲ ਸਿੰਘ ਦੀ ਉਡੀਕ ਕਰਨੀ ਚਾਹੀਦੀ ਹੈ। ਕੋਈ ਅਧਿਕਾਰਕ ਤੌਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਬਿਆਨ ਦਿੱਤਾ ਜਾਵੇ ਇਸ ਸੰਬੰਧੀ, ਤਾਂ ਉਹ ਇਹ ਸਾਰਾ ਨਿਤਾਰਾ ਕਰ ਸਕਦਾ। ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਡਾਇਸਪੋਰਾ ਸਾਥੀ ਨੇ, ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਉਸ ਲਹਿਰ ਨੂੰ ਰੁਕਣ ਨਹੀਂ ਦੇਣਾ ਚਾਹੀਦਾ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਛੱਡ ਕੇ ਗਏ ਨੇ, ਅੰਮ੍ਰਿਤ ਛਕਾਉਣ, ਸਿੰਘ ਸਜਾਉਣ ਵਾਲੀ ਜਿਹੜੀ ਲਹਿਰ ਹੈ ਤੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਦੌਰ ਆ ਉਸ ਨੂੰ ਖਤਮ ਕਰਨ ਦੇ ਲਈ। ਨੌਜਵਾਨ ਉੱਠਣਗੇ, ਆਪਣੇ ਤੌਰ ਦੇ ਉੱਤੇ ਉੱਠਣਗੇ ਤੇ ਜਿਹੜੇ ਨਸ਼ੇ ਵੇਚਦੇ ਨੇ ਬਲਕਿ ਉਹ ਉਹਨਾਂ ਨੂੰ ਟਾਰਗੇਟ ਕਰਨ ਲੱਗ ਜਾਣਗੇ, ਹੌਲੀ ਹੌਲੀ ਉਹਨਾਂ ਨੂੰ ਢਾਉਣ ਲੱਗ ਪੈਣਗੇ ਉਹ। ਤੇ ਹੋਰ ਬਹੁਤ ਤਰੀਕੇ ਨੇ, ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਢੰਗ ਤਰੀਕੇ ਲੱਭਣਗੇ ਉਹ।